ਮੇਰਾ ਨਾਮ ਤੇਲੂ ਰਾਮ son of ਸ਼ੰਕਰਦਾਸ ਰਾਮਪੁਰ ਬਿਲੜੋ ਅੱਜ ਸਵੇਰੇ ਅਸੀਂ 5:30 ਵਜੇ ਆਪਣੀ ਹਵੇਲੀ ਗਏ ਪਸ਼ੂਆਂ ਦਾ ਕੰਮ ਕਰਨ ਵਾਸਤੇ ਤੇ ਸਵੇਰੇ 5:30 ਵਜੇ ਸਾਨੂੰ ਪਤਾ ਲੱਗਿਆ ਕਿ ਸਾਡੇ ਘਰ ਅੱਗ ਲੱਗੇ ਜਦੋਂ ਅਸੀਂ ਆਏ ਤਾਂ ਅਸੀਂ ਇਸ ਜਗ੍ਹਾ ਦੇਖਿਆ ਇੱਥੇ ਅੱਗ ਲੱਗੀ ਹੋਈ ਸੀ ਤੇ ਸਾਰੇ ਆਂਢ-ਗੁਆਂਢ ਨੇ ਦੌੜ ਭੱਜ ਕਰਕੇ ਅੱਗ ਨੂੰ ਬੁਝਾਇਆ ਫਿਰ ਅਸੀਂ ਜਦੋਂ ਸਮਾਨ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਕੱਪੜੇ ਤਾਂ ਅੱਦੇ ਸੜੇ ਹੋਏ ਸੀਗੇ ਇਹਦੇ ਵਿੱਚ ਮੇਰੀ ਬੇਟੀ ਦਾ ਮੰਗਲ ਸੂਤਰ ਦੋ ਉਹਦੀਆਂ ਅੰਗੂਠੀਆਂ ਇੱਕ ਮੇਰੀ ਘਰ ਵਾਲੀ ਦੀ ਵਾਲੀਆਂ ਉਹ 3000 ਰੁਪਏ ਇਹ ਜਿਹੜਾ 골ਡ ਦਾ ਸਮਾਨ ਸੀਗਾ ਉਹ ਵੀ ਇਹਦੇ ਵਿੱਚ ਹੀ ਸੀਗਾ ਇਹਦੇ ਵਿੱਚ ਹੀ ਇੱਕ ਚੈਨੀ ਮੇਰੇ ਬੇਟੇ ਦੀ ਔਰ 100 200 ਰੁਪਏ ਖੁੱਲਾ ਪਿਆ ਸੀ ਇੱਕ ਨਕਲੀ ਆਰਟੀਫੀਸ਼ੀਅਲ ਜਿਹੜੇ ਗਜਰੇ ਹੁੰਦੇ ਉਹ ਪਏ ਸੀ ਉਹ ਦੋ ਪਏ ਸੀ ਔਰ ਉਹ ਜਿਹੜਾ 골ਡ ਦਾ ਸਮਾਨ ਸੀਗਾ ਉਹ ਕੋਈ ਵੀ ਸਮਾਨ ਨਹੀਂ ਸੀਗਾ ਤੇ ਸਾਨੂੰ ਤਾਂ ਇਦਾਂ ਲੱਗਦਾ ਹੈ ਜਿੱਥੇ ਤੱਕ ਸਾਡੀ ਸੋਚ ਹੈ ਸਮਝ ਹੈ ਕਿ ਬੰਦੇ ਨੇ ਇਥੇ ਚੋਰੀ ਕੀਤੀ ਤੇ ਬਾਅਦ ਵਿੱਚ ਇਥੇ ਅੱਗ ਲਗਾਤੀ ਕਿ ਮੇਰੇ ਜਿਹੜੇ ਚੋਰੀ ਦੇ ਸੂਤ ਉਹੀ ਖਤਮ ਹੋ ਜਾਣ। ਹੋਰ ਕੋਈ ਚਾਂਸ ਹੈ ਨਹੀਂ ਇਸ ਤਰ੍ਹਾਂ ਦਾ। ਲਗਭਗ ਸਾਡੇ ਕਿਤੇ 3 ਲੱਖ ਰੁਪਏ ਦਾ ਨੁਕਸਾਨ ਆਇਆ। ਕੰਮ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਤੋਂ ਮੰਗ ਕੀਤੀ ਇਹੀ ਜਾ ਰਹੀ ਹੈ ਕਿ ਇਹ ਜਿਹੜੇ ਇਦਾਂ ਦੇ ਅੰਸਰ ਹੈ ਕੁਝ ਸਖਤ ਕੀਤੀ ਜਾਵੇ। ਇਹ ਬਹੁਤ ਮਾੜੀ ਗੱਲ ਆ। ਤੋ ਸਾਨੂੰ ਪਤਾ ਲੱਗਾ ਸੀ ਆ ਕੇ ਦੇਖਿਆ ਤੇ ਇਹ ਵਿਚਾਰੇ ਦਾ 3-4 ਲੱਖ ਦਾ ਨੁਕਸਾਨ ਹੋ ਗਿਆ ਮਿਹਨਤੀ ਬੰਦਾ ਜਿਸ ਬੰਦੇ ਨੇ ਵੀ ਕੰਮ ਕੀਤਾ ਬਹੁਤ ਗਲਤ ਕੀਤਾ ਅਸੀਂ ਜੇ ਆ ਕੇ ਦੇਖਿਆ ਤਾਂ ਅੱਗ ਉਹ ਲੱਗੀ ਹੋਈ ਸੀ ਪਰੇਸ਼ਾਨ ਸਾਰੇ ਸੀਗੇ ਇਹ ਤੇ ਸਮਾਨ ਇਹਨਾਂ ਦਾ ਵਿਚਾਰਿਆਂ ਦਾ ਵਿੱਚ ਹੈਗਾ ਸੀ ਬਹੁਤ ਮੜੀ ਗੱਲ ਆ ਬਈ ਇਹ ਚੀਜ਼ਾਂ ਤੇ ਨੱਥ ਪਹਿਣੀ ਚਾਹੀਦੀ ਸਾਡੇ ਨਾਲ ਤਾਂ ਮਤਲਬ ਕਿ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਮੈਂ ਪਿੰਡ ਦੇ ਬੇੜੋਂ ਦਾ ਸਰਪੰਚ ਆ ਜਿੱਦਾਂ ਕਿਸੇ ਨੇ ਚੋਰੀ ਕਰਕੇ ਨਾਂ ਨਿਸ਼ਾਨੇ ਮਟਾ ਦਿੰਦਾ ਬਈ ਨੇ ਮੈਂ ਚੋਰੀ ਕੀਤੀ ਹੈ ਵੀ ਨਿਸ਼ਾਨ ਆ ਰਿਹਾ ਅੱਗੇ ਲੱਗੀ ਇੱਥੇ ਇਹਨਾਂ ਦਾ ਕੋਈ 골ਡ ਸਿਗਾ 3-4 ਲੱਖ ਰੁਪਏ ਦਾ ਉਹ ਲੈ ਗਏ ਕੋਰ ਕੱਪੜੇ ਸਿਗੇ ਬਾਕੀ ਬਚਾ ਹੋ ਗਿਆ ਬੈੱਡ ਬੂਡ ਸਾਰੇ ਇੱਥੇ ਵੀ ਸਿਗੇ ਬਚਾ ਹੋ ਗਿਆ ਮਤਲਬ ਕਿ ਅਸੀਂ ਤਾਂ ਇਹ ਕਹਿੰਦੇ ਆ ਵੀ ਪ੍ਰਸ਼ਾਸਨ ਅਕੀ ਕਹਿੰਦੇ ਵੀ ਇਦਾਂ ਦੇ ਬੰਦੇ ਨੱਥ ਪਾਈ ਜਾਵੇ ਜਿਹੜਾ ਕਿਸੇ ਨੂੰ ਨੁਕਸਾਨ ਕਰਦੇ ਕਿਸੇ ਦਾ ਬੰਦਾ ਮਿਹਨਤੀ ਮਿਹਲੇ ਚ ਕੰਮ ਕਰਦਾ ਹੈ ਦਿਨ ਰਾਤ ਮਿਹਨਤ ਕਰਦਾ ਜੀ ਬਾੜੇ ਗਏ ਮੈਸਾ ਚੋਂ ਜਾਂ ਕੁਝ ਕਰਨ ਗਏ ਉਹਦੇ ਬਾਅਦ ਆ ਕੰਮ ਹੋ ਗਿਆ ਜੀ ਇਸ ਕਰਕੇ ਪੰਜਾਬ ਜਨ ਮੰਗ ਕਰਦਾ ਵੀ ਇਹਨੂੰ ਨੱਥ ਪਾਈ ਜਾਵੇ। ਹਾਂਜੀ ਅੱਜ ਸਵੇਰੇ ਸਾਨੂੰ ਸੂਚਨਾ ਮਿਲੀ ਹੈ ਬਿਰਡੋਂ ਪਿੰਡ ਤੋਂ ਸਰਪੰਚ ਜੀ ਦੇ ਫੋਨ ਤੇ ਦੱਸਿਆ ਵੀ ਤੇਲੂਰਾਮ ਪੁੱਤਰ ਸ਼ੰਕਰਦਾਸ ਵਾਸੀ ਬਿਰਡੋਂ ਦੇ ਘਰ ਚੋਰੀ ਹੋਈ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤਫ਼ਤੀਸ਼ ਕਰ ਰਹੇ ਹਾਂ। ਚੋਰੀ ਦੇ ਦੌਰਾਨ ਬਰੀਫ ਕੇਸ ਦੇ ਵਿੱਚ ਸਮਾਨ ਗਾਇਬ ਹੋਇਆ ਤੇ ਉਹਨੂੰ ਜਾਂਦੇ ਹੋਏ ਉਹ ਅਗਲਾ ਗਿਆ ਬਾਕੀ ਤਫ਼ਤੀਸ਼ ਕਰ ਰਹੇ ਹਾਂ। ਸਤਿਕਾਰਯੋਗ ਜੀ ਅੱਗੇ ਲਗਾ ਦਿਨੀ ਹਾਂ। ਆਜਾ ਜੀ ਉਹ ਬਰੀਫ ਕੇਸ ਵਿੱਚੋਂ ਜੋ ਸਮਾਨ ਸੀ ਉਹ ਵਿੱਚੋਂ ਲੈ ਗਏ ਤੇ ਜਾਂਦੇ ਹੋਏ ਅੱਗ ਲੱਗ ਗਈ ਹਾਂ ਹਾਂ ਜੀ ਹੁਣ ਤਤਿਸ ਕਰ ਰਹੇ ਹਾਂ ਦੇਖਦੇ ਹਾਂ ਜੋ ਤਤ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਕਰਦ ਨਹੀਂ ਕਰਦੇ